ਸਿੱਖ ਇਤਿਹਾਸ ਵਿੱਚ ਬਹੁਤ ਹੀ ਸਤਿਕਾਰਯੋਗ ਨਾਂ ਆਉਂਦਾ ਬਾਬਾ ਮੋਤੀ ਰਾਮ ਜੀ, ਜਿਨ੍ਹਾਂ ਨੂੰ ਮਹਿਰਾ ਵੀ ਬੋਲਦੇ ਨੇ। ਤੇ ਉਹਨਾਂ ਦਾ ਸੱਚ ਤਾਂ ਬਹੁਤ ਘੱਟ ਲੋਕ ਜਾਣਦੇ ਕਿ ਉਹਨਾਂ ਦੀ ਸ਼ਹਾਦਤ ਦੇ ਪਿੱਛੇ ਕੌਣ ਦੋਸ਼ੀ ਸੀ। ਸਾਰਿਆਂ ਨੇ ਇਹ ਸੁਣਿਆ ਕਿ ਬਾਬਾ ਮੋਤੀ ਰਾਮ ਜੀ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀਸ ਕੇ ਜਾਂ ਪੀੜ ਕੇ ਜਿਹੜਾ ਸ਼ਹੀਦ ਕਰ ਦਿੱਤਾ ਗਿਆ, ਪਰ ਸੱਚ ਉਹ ਤੋਂ ਅਗਾੜੀ ਜਿਹੜਾ ਆ, ਉਹਨੂੰ ਵੀ ਖੋਜਣਾ ਸਾਡਾ ਫਰਜ਼ ਬਣਦਾ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਤੇ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਜਦੋਂ ਫਤਿਹਗੜ੍ਹ ਸਾਹਿਬ ਜਾਣਾ, ਰੇਲਵੇ ਪਾਰ ਕਰਕੇ ਉੱਥੇ ਦਰਸ਼ਨ ਕਰਨਾ ਤੇ ਨਾਲ ਇਤਿਹਾਸ ਪੜ੍ਹਨਾ ਕਿ ਤੁਹਾਨੂੰ ਐਡੀ ਜਾਣਕਾਰੀ ਮਿਲੇਗੀ ਕਿ ਬਹੁਤ ਤੁਸੀਂ ਹੈਰਾਨ ਹੋਵੋਗੇ ਕਿ ਇਹ ਇੱਥੇ ਕੀ ਲਿਖ ਦਿੱਤਾ ਗਿਆ। ਤੁਸੀਂ ਸਭ ਜਾਣਦੇ ਹੋ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਤੋਂ ਪਹਿਲਾਂ ਜਿਹੜਾ ਸੀ ਉੱਥੇ ਬਾਬਾ ਮੋਤੀ ਰਾਮ ਜੀ, ਜਿਨ੍ਹਾਂ ਨੂੰ ਮਹਿਰਾ ਕਿਹਾ ਗਿਆ, ਮਹਿਰੇ ਤੋਂ ਭਾਵ ਸੀ ਜੋ ਕਿ ਪਿਛਲੇ ਸਮੇਂ ਜਾਤਾਂ ਪਾਤਾਂ 'ਚ ਲੋਕਾਂ ਨੂੰ ਵੰਡਿਆ ਹੋਇਆ ਸੀ ਤੇ ਉਹਨਾਂ ਦੀ ਕਾਸਟਾਂ ਦੇ ਮੁਤਾਬਕ ਉਹਨਾਂ ਦੇ ਕੰਮ ਵੰਡੇ ਹੋਏ ਸੀਗੇ, ਤੁਸੀਂ ਆਹ ਕੰਮ ਕਰਨੇ। ਬਾਬਾ ਮੋਤੀ ਰਾਮ ਜੀ ਇਤਿਹਾਸ ਦੇ ਪੰਨਿਆਂ 'ਚ ਸਰਹੰਦ ਦੇ ਵਿੱਚ ਜਿਹੜਾ ਸੀ ਉੱਥੇ ਨੌਕਰੀ ਕਰਦੇ ਸਨ। ਇਸ ਕਰਕੇ ਉਹ ਅੰਦਰ ਬਾਹਰ ਜਾ ਸਕਦੇ ਸਨ, ਨਹੀਂ ਤਾਂ ਉਹ ਜਾ ਹੀ ਨਹੀਂ ਸਕਦੇ। ਕੋਈ ਬੰਦਾ ਥੋੜ੍ਹਾ ਅੰਦਰ ਜਾ ਸਕਦਾ ਸੀ। ਉਹ ਉੱਥੇ ਡਿਊਟੀ ਕਰਦੇ ਸੀ ਤੇ ਇਸ ਕਰਕੇ ਉਹਨਾਂ ਨੂੰ ਸਾਰਾ ਉੱਥੋਂ ਦਾ ਪਤਾ ਸੀ। ਉਹਨਾਂ ਨੇ ਆਪਣੇ ਘਰੋਂ ਦੁੱਧ ਲਿਆ ਕੇ ਗਰਮ ਗਰਮ ਦੁੱਧ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦੇ ਨੂੰ ਪਿਲਾਇਆ। ਤੇ ਬੇਸ਼ੱਕ ਉਹਨਾਂ ਨੂੰ ਇੱਕ ਉਹਦੇ ਲਈ ਕੁਛ ਡੋਨੇਟ ਵੀ ਕਰਨਾ ਪਿਆ, ਜਿਹੜਾ ਉੱਥੇ ਪਹਿਰੇਦਾਰ ਸੀ। ਹੁਣ ਇਹ ਗੱਲ ਦੋਨਾਂ ਬੰਦਿਆਂ ਦੇ ਵਿੱਚ ਸੀ, ਇੱਕ ਪਹਿਰੇਦਾਰ ਨੂੰ ਪਤਾ ਸੀ, ਇੱਕ ਬਾਬਾ ਮੋਤੀ ਰਾਮ ਜੀ ਨੂੰ ਪਤਾ ਸੀ ਤੇ ਦੂਸਰਾ ਉਹਨਾਂ ਦੇ ਪਰਿਵਾਰ ਨੂੰ ਪਤਾ ਸੀ, ਜਾਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਜਾਂ ਮਾਤਾ ਗੁਜਰ ਕੌਰ ਜੀ ਨੂੰ ਪਤਾ ਸੀ। ਇਹਦੋਂ ਇਲਾਵਾ ਹੋਰ ਕਿਸੇ ਬੰਦੇ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਫਿਰ ਜੇ ਬਾਬਾ ਮੋਤੀ ਰਾਮ ਜੀ ਸ਼ਹੀਦ ਹੋਏ ਤਾਂ ਉਹਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਸੀ। ਉਹ ਕੌਣ ਬੰਦਾ ਸੀ? ਇਹਦਾ ਨੰਗਾ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਮਾਤਾ ਜੀ ਵੀ ਸ਼ਹੀਦ ਹੋ ਗਏ। ਹੁਣ ਬਾਬਾ ਮੋਤੀ ਰਾਮ ਜੀ ਦੀ ਪਤਨੀ ਤੇ ਨਹੀਂ ਦੱਸੂਗੀ ਲੋਕਾਂ ਨੂੰ, ਜਾਂ ਬਾਬਾ ਮੋਤੀ ਰਾਮ ਜੀ ਥੋੜ੍ਹਾ ਲੋਕਾਂ ਨੂੰ ਦੱਸਣਗੇ ਕਿ ਆਹ ਗੱਲ ਹੋ ਗਈ, ਮੈਂ ਇੱਦਾਂ ਕੀਤਾ। ਜਾਂ ਜਿਹੜੇ ਬੰਦੇ ਨੇ ਬਾਬਾ ਮੋਤੀ ਰਾਮ ਜੀ ਕੋਲੋਂ ਰਿਸ਼ਵਤ ਲਈ ਸੀ, ਉਹ ਕਿੱਦਾਂ ਸੂਬਾ ਸਰਹੰਦ ਨੂੰ ਦੱਸ ਸਕਦਾ ਕਿ ਮੈਂ ਪੈਸੇ ਲਏ ਆ ਤੇ ਇਹ ਬੰਦੇ ਨੇ ਦਿੱਤੇ? ਫਿਰ ਤੇ ਨਾਲ ਉਹ ਬੰਦੇ ਨੂੰ ਵੀ ਉਹਨਾਂ ਪੀੜ ਦੇਣਾ ਸੀ, ਜਿਹੜੇ ਬੰਦੇ ਨੇ ਅਗਾੜੀ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਨੂੰ ਦੁੱਧ ਪਿਲਾਉਣ ਦੀ ਆਗਿਆ ਦਿੱਤੀ ਸੀ। ਇੱਥੋਂ ਤੱਕ ਤਾਂ ਅਸੀਂ ਜਿਹੜੇ ਵਾ ਜਾਣਾ ਨਹੀਂ ਚਾਹੁੰਦੇ, ਹਿਸਟਰੀ ਨੂੰ ਫੋਲਣਾ ਨਹੀਂ ਚਾਹੁੰਦੇ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਗੰਗੂ ਬ੍ਰਾਹਮਣ, ਗੰਗੂ ਬ੍ਰਾਹਮਣ ਜਿਹੜਾ ਸੀ, ਤੁਹਾਨੂੰ ਪਤਾ ਗੱਦਾਰ ਸੀ, ਜਿਹਨੇ ਗੁਰੂ ਸਾਹਿਬ ਜੀ ਤੇ ਵੱਡੀਆਂ ਗੱਦਾਰੀਆਂ ਕੀਤੀਆਂ, ਸਾਜ਼ਿਸ਼ਾਂ ਰਚੀਆਂ, ਬਹੁਤ ਕੁਝ ਕੀਤਾ, ਜਿਸ ਨੂੰ ਸਿੰਘਾਂ ਨੇ ਜਿਹੜਾ 1710 ਨੂੰ ਮਾਰਿਆ। ਉਹਦੇ ਪਿੰਡ ਖੇੜੀ ਸਹੇੜੀ, ਜੋ ਮੋਰਿੰਡੇ ਦੇ 3 ਕਿਲੋਮੀਟਰ ਦੂਰ ਆ। ਇਤਿਹਾਸ ਦੇ ਪੰਨੇ ਇਹ ਆਂਹਦੇ ਨੇ, ਜਿਹੜੇ ਲਿਖਤੀ ਬੋਲਦੇ ਨੇ ਬਾਬਾ ਮੋਤੀ ਰਾਮ ਜੀ ਦੇ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ, ਕਿ ਗੰਗੂ ਬ੍ਰਾਹਮਣ ਦਾ ਇੱਕ ਚਾਚੇ ਦਾ ਮੁੰਡਾ ਜਿਹੜਾ ਸੀ ਉੱਥੇ, ਉਹ ਵੀ ਨੌਕਰੀ ਕਰਦਾ ਸੀ ਸਰਹੰਦ ਦੇ ਵਿੱਚ, ਕਿਉਂਕਿ ਗੰਗੂ ਵੀ ਗੱਦਾਰ ਸੀ ਤੇ ਸਾਰਿਆਂ ਦੀ ਸੈਟਿੰਗ ਸੀ ਆਪਸ ਵਿੱਚ। ਸੁੱਚਾ ਨੰਦ ਵੀ ਤੁਹਾਨੂੰ ਪਤਾ ਉੱਥੇ ਹੀ ਸੀ, ਜਿਹੜਾ ਜਿਹਨੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਸੱਪ ਸ਼ਬਦ ਵਰਤਿਆ ਸੀ, ਗੁਰੂ ਸਾਹਿਬ ਲਈ ਸੱਪ ਸ਼ਬਦ ਵਰਤਿਆ ਸੀ, ਸਪੋਲੀਆ ਸ਼ਬਦ ਵਰਤਿਆ ਸੀ। ਇਹ ਸਾਰੀ ਤਿਗੜੀ ਜਿਹੜੀ ਉੱਥੇ ਕੰਮ ਕਰਦੀ ਸੀ, ਪਾਪੀ ਗੁਨਾਹ ਕਰਦੇ ਸੀ। ਇਸ ਜਿਹੜਾ ਗੰਗੂ ਬ੍ਰਾਹਮਣ ਦਾ ਚਾਚੇ ਦਾ ਮੁੰਡਾ ਸੀ, ਉਹਨੇ ਜਾ ਕੇ ਸੂਬਾ ਸਰਹੰਦ ਨੂੰ ਦੱਸਿਆ ਕਿ ਭਈ ਬਾਬਾ ਮੋਤੀ ਰਾਮ ਜੀ ਨੇ ਦੁੱਧ ਪਿਆਇਆ। ਫਿਰ ਇਹ ਗੱਲ ਜਦੋਂ ਬਾਹਰ ਨਿਕਲੀ 1.5 ਮਹੀਨੇ ਬਾਅਦ, ਤਾਂ ਫਿਰ ਹੀ ਬਾਬਾ ਮੋਤੀ ਰਾਮ ਜੀ ਸ਼ਹੀਦ ਹੋਏ। ਉਹਨਾਂ ਦਾ 5 ਸਾਲ ਦਾ ਬੱਚਾ ਸ਼ਹੀਦ ਹੋਇਆ, ਉਹਨਾਂ ਦੇ ਮਾਤਾ ਜੀ ਸ਼ਹੀਦ ਹੋਏ, ਉਹਨਾਂ ਦਾ ਬਾਕੀ ਪਰਿਵਾਰ ਸ਼ਹੀਦ ਹੋਇਆ। ਇਹਦਾ ਮੁੱਖ ਦੋਸ਼ੀ ਜਿਹੜਾ ਗੰਗੂ ਬ੍ਰਾਹਮਣ ਕਹਿ ਲਓ ਜਾਂ ਗੰਗੂ ਬ੍ਰਾਹਮਣ ਦਾ ਭਤੀਜਾ ਕਹਿ ਲਓ, ਕਿਉਂਕਿ ਗੰਗੂ ਬ੍ਰਾਹਮਣ ਦਾ ਮੁੰਡਾ ਵੀ ਮੁੜ ਕੇ ਜੌਬ ਕਰਦਾ ਰਿਹਾ ਸੂਬਾ ਸਰਹੰਦ ਦੇ ਕੋਲ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਬਾਬਾ ਬੰਦਾ ਸਿੰਘ ਦੀ ਬਹਾਦਰ ਦੀਆਂ ਜੰਗਾਂ ਦੇ ਵਿੱਚ ਵੀ ਉਹ ਬੰਦਾ ਸਿੱਖਾਂ ਦੇ ਖਿਲਾਫ ਲੜਦਾ ਰਿਹਾ। ਇਸ ਕਰਕੇ ਇਹ ਗੱਲਾਂ ਬੜੀਆਂ ਹੀ ਜ਼ਰੂਰੀ ਨੇ। ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਬਾਬਾ ਮੋਤੀ ਰਾਮ ਜੀ ਨੂੰ ਸ਼ਹੀਦ ਕਰਵਾਉਣ ਵਾਲਾ ਜਿਹੜਾ ਸੀ, ਉਹ ਮੁੱਖ ਦੋਸ਼ੀ ਗੰਗੂ ਬ੍ਰਾਹਮਣ ਦਾ ਚਾਚੇ ਦਾ ਮੁੰਡਾ ਸੀ, ਜਿਹਦਾ ਨਾਂ ਮੋਟੇ ਅੱਖਰਾਂ ਦੇ ਵਿੱਚ ਬਾਬਾ ਮੋਤੀ ਰਾਮ ਜੀ ਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਹਰ ਲਿਖਿਆ। ਹੁਣ ਮੈਂ ਨਾਂ ਲਵਾਂਗਾ ਤੇ ਕਹਿਣਾ, "ਸਰ ਜੀ, ਪਤਾ ਨਹੀਂ ਤੁਸੀਂ ਕਿਸੇ ਰੰਜਿਸ਼ ਤਹਿਤ ਨਾਂ ਲੈਂਦੇ ਹੋ, ਕਿਉਂ ਲੈਂਦੇ ਹੋ?" ਪਰ ਇਤਿਹਾਸ ਦੇ ਵਿੱਚ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਨੰਗਾ ਕਰਨਾ ਹਿਸਟਰੀ ਦਾ ਬਹੁਤ ਜ਼ਰੂਰੀ ਆ। ਅਸੀਂ ਬਾਬਾ ਮੋਤੀ ਰਾਮ ਜੀ ਦੀ ਵੱਡੀ ਸ਼ਹਾਦਤ ਨੂੰ ਸਲਾਮ ਕਰਦੇ ਹਾਂ, ਸਾਡਾ ਸਿਰ ਝੁਕਦਾ ਆ। ਉਹਨਾਂ ਬਹੁਤ ਸੋਹਣੀ ਕੁਰਬਾਨੀ ਦਿੱਤੀ, ਪਰ ਸਾਨੂੰ ਇਹ ਵੀ ਇਤਿਹਾਸ ਦੇ ਪੰਨੇ ਯਾਦ ਰੱਖਣੇ ਚਾਹੀਦੇ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।